ਉਹ ਪ੍ਰਾਪਰਟੀ ਦਾ ਟੈਕਸ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਲੋਕਾਂ ਦੇ ਲਾ ਰੱਖੇ ਨੇ, ਲੋਕਾਂ ਕੋਲ ਰੋਜ਼ਗਾਰ ਹੈਗੇ ਨਹੀਂ ਗੇ, ਫਿਰ ਵੀ ਆ ਟੈਕਸ ਵਧਾ ਰਹੇ ਨੇ। ਆ ਬਹੁਤ ਵੱਡੀ ਗਲਤੀ ਹੈ, ਤੇ ਸਗੋਂ ਕਿ ਪ੍ਰਾਪਰਟੀ ਟੈਕਸ ਘਟਾਉਣਾ ਚਾਹੀਦਾ।
ਸੁਵਿਧਾਵਾਂ ਹੈ?
ਇਹਨੇ ਕੋਈ ਸੁਵਿਧਾ ਨਹੀਂ ਦੇ ਰਹੇ। ਤੁਸੀਂ ਦੇਖੋ ਜੀ ਕਿਵੇਂ ਸੜਕਾਂ ਤੇ ਪਾਣੀ ਖੜਿਆ ਹੈ, ਕਿੱਦਾਂ ਤੁਸੀਂ ਸੜਕਾਂ ਟੁੱਟੀਆਂ ਪਈਆਂ ਨੇ, ਗਲੀਆਂ ਨਾਲੇ ਬੰਦ ਪਏ ਨੇ, ਤੇ ਜਦ ਵੀ ਮਾੜਾ ਜਿਹਾ ਮੀਂਹ ਪੈਂਦਾ ਤਾਂ ਸਾਰੇ ਕਿਤੇ ਪਾਣੀ ਪਾਣੀ ਖੜ ਜਾਂਦਾ। ਆਹ ਤਾਂ ਸੋਚਣ ਵਾਲੀ ਗੱਲ ਹੈ ਵੀ ਟੈਕਸ ਕਿਸ ਗੱਲ ਦਾ ਵਧਾ ਰਹੇ ਨੇ। ਮੈਨੂੰ ਤਾਂ ਸਮਝ ਨਹੀਂ ਆ ਰਹੀ ਵੀ ਪੰਜਾਬ ਦੇ ਵਿੱਚ ਜਿਵੇਂ ਆ ਪਹਿਲਾਂ ਆਪਣੇ ਜਿੱਤਣ ਤੋਂ ਪਹਿਲਾਂ ਉਹਨਾਂ ਨੇ ਇੰਨੇ ਇੰਨੇ ਵੱਡੇ ਵਾਅਦੇ ਕੀਤੇ ਸੀਗੇ ਵੀ ਅਸੀਂ ਇੱਦਾਂ ਕਰ ਦਾਂਗੇ, ਅਸੀਂ ਉੱਦਾਂ ਕਰ ਦਾਂਗੇ ਤੇ ਰੋਜ਼ਗਾਰ ਸ- ਬੱਚੇ ਬੱਚੇ ਨੂੰ ਦੇ ਦਾਂਗੇ। ਦੇਖੋ, ਆਹ ਧਰਨੇ ਉਹੀ ਬੱ- ਬੱਚੇ ਲਗਾ ਰਹੇ ਨੇ ਜਿਨ੍ਹਾਂ ਨੂੰ ਇਹਨਾਂ ਨੇ ਪਹਿਲਾਂ ਉਹਨਾਂ ਨੂੰ ਥਾਪੀ ਦਿੱਤੀ ਵੀ ਤੁਸੀਂ ਸਾਨੂੰ ਵੋਟਾਂ ਪਾਓ, ਅਸੀਂ ਤੁਹਾਨੂੰ ਰੋਜ਼ਗਾਰ ਦੇਵਾਂਗੇ। ਬਿਲਕੁਲ ਨਹੀਂ ਦੇ ਰਹੇ।
ਇਹ ਜਿਹੜੀ ਆਪ ਆਪ
ਵਿਵਸਥਾ ਬਿਲਕੁਲ ਇਹਨਾਂ ਦੀ ਠੱਪ ਹੈ। ਉਹ ਇਸ ਤਰ੍ਹਾਂ ਠੱਪ ਹੈ ਕਿ ਉਹ ਦੇਖਦੇ ਨਹੀਂ ਵੀ ਬੰਦੇ ਦੇ ਉੱਤੇ ਕੀ ਧਾਰਾ ਲਾਣੀ ਹੈ ਕੀ ਨਹੀਂ। ਬੜੇ ਬੜੀਆਂ ਧਾਰਾਂ ਉੱਦਾਂ ਹੀ ਲਾਈ ਜਾਂਦੇ ਨੇ। ਜਿਵੇਂ ਤੁਸੀਂ ਦੇਖੋ ਵੀ ਮਾੜੀ ਜਿਹੀ ਲੜਾਈ ਦੇ ਵਿੱਚ ਤਿੰਨ ਸੌ ਸੱਤ ਲਾਤੀ ਜਾਂ ਕੋਈ ਹੋਰ ਪ- ਧਾਰਾ ਤਿੰਨ ਸੌ ਚੁਰੰਜਾ ਲਾਤੀ। ਆ ਇੱਕ ਬਿਲਕੁਲ ਧੱਕਾ ਹੋ ਰਿਹਾ, ਸਰੇਆਮ ਧੱਕਾ ਕਰ ਰਹੀ ਹੈ ਆਪਣੀ ਸਰਕਾਰ। ਇਹਦੇ ਉੱਤੇ ਇਹਨੂੰ ਸਰਕਾਰ ਨੂੰ ਵੀ ਨੱਥ ਪਾਣੀ ਚਾਹੀਦੀ ਹੈ, ਆਪਣੇ ਪੁਲਿਸ ਨੂੰ ਵੀ ਨੱਥ ਪਾਣੀ ਚਾਹੀਦੀ ਹੈ।
ਪੰਜਾਬ ਦੇ ਵਿੱਚ ਨਸ਼ਾ ਖਤਮ ਹੋਇਆ? ਜਿਵੇਂ ਕਹਿੰਦੇ ਆ ਨਸ਼ਾ ਖਤਮ ਕਰ ਦਾਂਗੇ।
ਅੱਜ ਤੱਕ ਨਸ਼ਾ ਨਾ ਖਤਮ ਹੋਇਆ ਨਾ ਹੋਵੇ, ਕਿਉਂਕਿ ਆ ਜਿਹੜੀ ਪੁਲਿਸ ਹੈ, ਜਿਹੜੀ ਕਹਿੰਦੇ ਤੁਸੀਂ ਆਪਾਂ ਕਹਿੰਦੇ ਵੀ ਨਸ਼ਾ ਖਤਮ ਕਰ ਦੂਗੀ, ਆ ਇਹਨਾਂ ਨੇ ਨਾਲ ਵੀ ਹੈ, ਇਕੱਠੇ ਹੀ ਨੇ। ਆ ਆ ਨਸ਼ਾ ਨਹੀਂ ਖਤਮ ਕਰ ਸਕਦੇ, ਤੇ ਇਸ ਕਰਕੇ ਨਹੀਂ ਖਤਮ ਕਰ ਸਕਦੇ ਵੀ ਆਹ ਇਹਨਾਂ ਨੇ ਹੀ ਪਾਲੇ ਹੋਏ ਨੇ, ਆਹੀ ਛੱਡ ਦਿੰਦੇ ਨੇ ਤੇ ਕੋਈ ਕੇਸ ਨਹੀਂ ਬਣਦਾ ਇਹਨਾਂ ਦਾ। ਜੇ ਕੋਈ ਕੇਸ ਬਣਦਾ, ਛੋਟਾ ਮੋਟਾ ਕੇਸ ਪਾ ਕੇ ਇਹਨਾਂ ਨੂੰ ਛੱਡ ਦਿੰਦੇ ਨੇ।